ਤੁਸੀਂ ਕਿੱਥੋਂ ਆਏ ਹੋ?
ਬਲਦੇਵ ਸਿੰਘ ਸੰਦੋਹਾ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜ਼ਿਲ੍ਹਾ ਬਠਿੰਡਾ ਦੇ ਪ੍ਰਧਾਨ ਆਗੇ, ਬਠਿੰਡੇ ਤੋਂ। ਅੱਜ ਦਾ ਜਿਹੜਾ ਮੋਰਚਾ ਹੈ, ਇਹ ਅਸੀਂ ਜਿਹੜੀਆਂ ਸਾਡੀਆਂ ਭਾਵੇਂ ਉਹ ਸਾਡੀਆਂ ਪੰਜਾਬ ਸਰਕਾਰ ਦੇ ਨਾਲ ਜਿਹੜੀਆਂ ਅਧੂਰੀਆਂ ਪਈਆਂ ਮੰਗਾਂ ਤੇ ਭਾਵੇਂ ਅਸੀਂ ਜਿਹੜਾ ਦਿੱਲੀ ਦੇ ਵਿੱਚ ਅੰਦੋਲਨ ਕਰਕੇ ਆਏ, ਜਿਹੜੀਆਂ ਕੇਂਦਰ ਸਰਕਾਰ ਨੇ ਸਾਡੀਆਂ ਮੰਗਾਂ ਮੰਨੀਆਂ ਹੋਈਆਂ, ਉਹਨਾਂ ਨੂੰ ਲਾਗੂ ਕਰਾਉਣ ਵਾਸਤੇ ਇੱਕ ਅਸੀਂ ਸ਼ਕਤੀ ਪ੍ਰਦਰਸ਼ਨ ਹੈ ਜਿਹੜਾ, ਜਾਂ ਕਹਿ ਲਈਏ ਅਸੀਂ ਸਾਡੇ ਜਿਹੜੇ ਕਿਸਾਨ ਉਹਨਾਂ ਨੂੰ ਇੱਕ ਚੇਤਨ ਕਰਨ ਲਈ ਇਹ ਪ੍ਰੋਗਰਾਮ ਰੱਖਿਆ ਹੈਗਾ।
ਅੱਜ ਦੇ ਮਹਾ ਇਕੱਠ ਦਾ ਜਿਹੜਾ ਠਾਠਾਂ ਮਾਰਦਾ ਇਕੱਠ ਹੈ, ਸਰਕਾਰ ਦੇ ਉੱਤੇ ਅਸਰ ਪਾਊਗਾ ਜੀ ਇਹ?
ਬਿਲਕੁਲ ਪਾਊਗਾ, ਕਿਉਂਕਿ ਭਾਵੇਂ ਉਹ ਪੰਜਾਬ ਦੇ ਵਿੱਚ ਹੋਈਏ, ਪੰਜਾਬ ਦੀ ਸਰਕਾਰ ਨਾਲ ਸੰਬੰਧਿਤ ਮੰਗਾਂ ਨੇਗੀਆਂ ਤੇ ਭਾਵੇਂ ਕੇਂਦਰ ਸਰਕਾਰ ਨਾਲ, ਕਿ ਜਿਹੜਾ ਅਸੀਂ ਪਹਿਲਾਂ ਸਾਡੀਆਂ ਇਹਨਾਂ ਦੋਨੇ ਸਰਕਾਰਾਂ ਦਾ ਜਿਹੜਾ ਵਹਿਮ ਤੋੜਿਆ, ਭੁਲੇਖਾ ਕੱਢਿਆ, ਉਹ ਸਾਡਾ 13 ਮਹੀਨੇ 13 ਦਿਨ ਜਿਹੜਾ ਦਿੱਲੀ ਦੇ ਵਿੱਚ ਜਿਹੜਾ ਕਹਿੰਦੇ ਸੀਗੇ ਕਿ ਪ੍ਰਧਾਨ ਮੰਤਰੀ ਨੇ ਜੋ ਕਹਿਤਾ ਉਹ ਮੁੜ ਕੇ ਵਾਪਸ ਨਹੀਂ ਲੈਂਦਾ, ਤੇ ਉਹ ਵਾਪਸ ਲੈਣਾ ਪਿਆ, ਗੋਡੇ ਟੇਕਣੇ ਪਏ। ਉਸ ਦੇ ਵਿੱਚੋਂ ਵਿਸ਼ਵਾਸ ਹੈ ਕਿ ਅਸੀਂ ਦੂਜੇ ਮਹੀਨੇ ਦੀ 26 ਤਰੀਕ ਦਾ ਜਿਹੜਾ ਐਲਾਨ ਕੀਤਾ ਹੈ ਤੇ ਦੂਜੇ ਮਹੀਨੇ ਦੀ 26 ਤਰੀਕ ਤੋਂ ਪਹਿਲਾਂ ਕੇਂਦਰ ਸਰਕਾਰ ਉਹ ਮੰਗਾਂ ਨੂੰ ਲਾਗੂ ਕਰੂਗੀ। ਆ ਲੋਕ ਦਿਸ ਰਹੇ ਆ ਉਹਨੂੰ। ਤੇ ਜਿਹੜੇ ਸਾਡੇ ਪੰਜਾਬ ਸਰਕਾਰ ਨਾਲ ਸੰਬੰਧਿਤ ਨੇ, ਪੰਜਾਬ ਸਰਕਾਰ ਜਿਹੜੀਆਂ ਮੰਗਾਂ ਮੰਨ ਕੇ, ਭਾਵੇਂ ਉਹ ਸਾਡੇ ਝੋਨੇ ਦਾ ਮੁਆਵਜ਼ਾ ਹੈ, ਭਾਵੇਂ ਸਾਡੇ ਪਸ਼ੂਆਂ ਦਾ ਹੈ, ਭਾਵੇਂ ਸਾਡੇ ਕਣਕ ਦਾ ਹੈ, ਜਿੰਨਾ ਸਾਡਾ ਨੁਕਸਾਨ ਹੋਇਆ, ਨੁਕਸਾਨ ਦੀ ਭਰਪਾਈ ਸਾਡੇ ਨਾਲ ਕਮਿਟਮੈਂਟ ਕਰਕੇ ਨਹੀਂ ਦਿੱਤੀ, ਤੇ ਪੰਜਾਬ ਸਰਕਾਰ ਵੀ ਇਸ ਤੋਂ ਸਬਕ ਲਊਗੀ, ਸਿੱਖੂਗੀ। ਇਹ ਜਿਹੜਾ ਅੱਜ ਦਾ ਇਕੱਠ ਹੈ, ਇਹ ਬਹੁਤ ਕੁਝ ਦੱਸ ਰਿਹਾ ਹੈ।
ਜਿਹੜੇ ਕਿਸਾਨ ਨੇ ਆਤਮ ਹੱਤਿਆ ਕਰ ਲਈ, ਉਹਦੇ ਸੰਬੰਧ ਦੇ ਵਿੱਚ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ?
ਜਿਹੜੇ ਕਿਸਾਨ ਨੇ ਆਤਮ ਹੱਤਿਆ ਕੀਤੀ ਹੈ, ਉਹ ਤੇ ਅਸੀਂ ਪੂਰਨ ਤੌਰ ਤੇ ਜਿਹੜੇ ਸਾਡੇ ਜਥੇਬੰਦੀ ਵੱਲੋਂ ਅਸੀਂ ਦ੍ਰਿੜ ਹੈ, ਅਸੀਂ ਉਸ ਦੀ ਜਿਹੜੀ ਭਰਪਾਈ ਹੈ ਜਾਂ ਉਹਦਾ ਇਨਸਾਫ ਹੈ, ਸਾਨੂੰ ਭਾਵੇਂ ਮੰਨ ਲਓ ਜਾਣੀ ਕੋਈ ਪ੍ਰੋਗਰਾਮ ਦੇਣਾ ਪਵੇ ਤੇ ਭਾਵੇਂ ਸਾਨੂੰ ਕਿਸੇ ਨੂੰ ਘੇਰਨਾ ਪਵੇ, ਤੇ ਅਸੀਂ ਉਹਦਾ ਇਨਸਾਫ ਹੈ ਜਿਹੜਾ ਜਿਹੜੇ ਸੁਸਾਈਡ ਕੀਤਾ ਉਹਦਾ ਜ਼ਰੂਰ ਲਵਾਂਗੇ। ਉਸ ਪਰਿਵਾਰ ਨੂੰ ਜਿਹੜਾ ਇਨਸਾਫ ਦਿਵਾਵਾਂਗੇ ਤੇ ਉਸ ਪਰਿਵਾਰ ਤੇ ਪਹਿਰਾ ਦੇ ਕੇ ਜਿਹੜਾ ਜਿਨ੍ਹਾਂ ਨੇ ਉਹਨੂੰ ਮਜਬੂਰ ਕੀਤਾ ਹੈ, ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ।